ਮੁਸਲਮਾਨ ਫਰਾਖ ਦਿਲ ਕੌਮ ਹੈ। ਦੁਬਈ ਦੇ ਬਾਦਸ਼ਾਹ ਨੂੰ ਸਾਡੇ ਹਿੰਦੂ ਭਰਾਵਾਂ ਨੇ ਕਿਹਾ ਕਿ ਅਸੀਂ ਇੱਥੇ ਮੰਦਰ ਬਣਾਉਣਾ ਚਾਹੁੰਦੇ ਹਾਂ। ਉਹਨੇ ਅੱਗਿਓਂ ਕੀ ਕਿਹਾ? ਉਹਨੇ ਇਹ ਨਹੀਂ ਕਿਹਾ ਕਿ ਨਹੀਂ ਬਣਾਓ, ਉਹਨੇ ਕਿਹਾ ਬਣਾਓ ਤੇ ਐਸਾ ਪਵਿੱਤਰ, ਐਸਾ ਵਧੀਆ, ਐਸਾ ਖੂਬਸੂਰਤ ਬਣਾਓ ਕਿ ਪੂਰੀ ਦੁਨੀਆ ਤੋਂ ਲੋਕ ਇਹਨੂੰ ਦੇਖਣ ਲਈ ਇੱਥੇ ਆਣ। ਇਹ ਮੁਸਲਮਾਨਾਂ ਦੀ ਸਿਫਤ ਹੈ ਕਿ ਅਗਰ ਕਿਤੇ ਅਸੀਂ ਵੱਡੀ ਤਾਦਾਦ 'ਚ ਹੋਈਏ, ਆਪਣੀ ਛੋਟੀ ਕੌਮਾਂ ਨੂੰ ਛਾਤੀ ਨਾਲ ਲਾ ਕੇ ਰੱਖਦੇ ਨੇ। ਉਹ ਲੋਕ ਤਾਂ ਬੜੇ ਕਮਜ਼ੋਰ ਨੇ ਜਿਹੜੇ ਤਾਕਤ ਦੇ ਬਲ ਦੇ ਉੱਤੇ ਕਿਸੇ ਨੂੰ ਦਬਣਾ ਚਾਹੁੰਦੇ ਨੇ। ਮੈਂ ਕਹਿਣਾ ਚਾਹੁੰਦਾ, ਤਾਕਤ ਦੇ ਬਲ ਦੇ ਉੱਤੇ ਅਗਰ ਕੋਈ ਬੰਦਾ ਪਾਵਰਫੁੱਲ ਹੋ ਜਾਵੇ ਤੇ ਮੇਰੇ ਮਰਹੂਮ ਵਾਲਿਦ ਸ਼ਾਹੀ ਇਮਾਮ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ ਰਹਿਮਤੁੱਲਾਹ ਅਲੈਹ ਕਹਿੰਦੇ ਹੁੰਦੇ ਸੀ, ਕਹਿੰਦੇ, ਯਾਰ, ਬੰਦਾ ਜਦੋਂ ਪਾਵਰਫੁੱਲ ਹੁੰਦਾ ਹੈ ਨਾ, ਇੱਜ਼ਤਦਾਰ ਨਹੀਂ ਬਣਦਾ। ਮੈਂ ਕਿਹਾ, ਕੀ ਬਣਦਾ ਹੈ? ਕਹਿਣ ਲੱਗੇ, ਪੁੱਤਰਾ, ਬੇਨਕਾਬ ਹੋ ਜਾਂਦਾ ਹੈ। ਤੁਸੀਂ ਵੀ ਅਗਰ ਪੈਸਾ ਆ ਗਿਆ, ਇੱਜ਼ਤ ਆ ਗਈ, ਪ੍ਰਧਾਨਗੀ ਆ ਗਈ, ਚੌਧਰਾਹਟ ਆ ਗਈ, ਫੈਕਟਰੀ ਲਾ ਲਈ, ਡਾਕਟਰ ਬਣ ਗਏ, ਵਕੀਲ, ਇੰਜੀਨੀਅਰ ਬਣ ਗਏ, ਕੋਈ ਅਹੁਦਾ ਮਿਲ ਗਿਆ, ਅਜੇ ਇੱਜ਼ਤਦਾਰ ਨਹੀਂ ਬਣੇ, ਬੇਨਕਾਬ ਹੋ ਗਏ। ਫਿਰ ਲੋਕਾਂ ਨੂੰ ਪਤਾ ਲੱਗਦਾ ਕਿ ਇਹ ਪਿਆਰ ਨਾਲ ਮਿਲਦਾ ਹੈ ਕਿ ਸਤਿਕਾਰ ਨਾਲ ਮਿਲਦਾ ਹੈ। ਔਰ ਅਗਰ ਉਹ ਖਾਨਦਾਨੀ ਹੋਏਗਾ, ਜਿੰਨਾ ਉੱਤੇ ਨੂੰ ਜਾਏਗਾ, ਸਿਰ ਨੀਚੇ ਨੂੰ ਝੁਕਦਾ ਚਲਾ ਜਾਏਗਾ। ਇਹ ਮੁਹੰਮਦ ਰਸੂਲੁੱਲਾਹ ਦਾ ਦੀਨ ਹੈ। ਇਸ ਦੀਨ 'ਚ ਕੋਈ ਬੜਾ ਛੋਟਾ ਨਹੀਂ। ਇਸ ਦੀਨ 'ਚ ਅੱਜ ਹੀ ਹੁਣੀ ਨਮਾਜ਼ ਪੜ੍ਹਨੀ ਹੈ, ਦੇਖਿਓ, ਇਮਾਮ ਨੇ ਜਦੋਂ ਨਮਾਜ਼ ਪੜ੍ਹਾਣੀ ਹੈ ਤੇ ਕਈ ਫਕੀਰ ਮੋਹਰਲੀ ਸਫ 'ਚ ਖੜੇ ਹੋਣਗੇ, ਕਈ ਪੱਲੇਦਾਰ ਖੜੇ ਹੋਣਗੇ, ਤੇ ਜੇ ਸ਼ਾਹੀ ਇਮਾਮ ਨੇ ਵਜ਼ੂ ਲੇਟ ਕੀਤਾ ਤੇ ਕਿੱਥੇ ਜਗ੍ਹਾ ਮਿਲਣੀ ਹੈ ਜੀ?
ਪਿੱਛੇ।
ਪਿੱਛੇ। ਅਗਰ ਹੋਰ ਲੇਟ ਆਇਆ ਤੇ ਕਿੱਥੇ?
ਸਭ ਤੋਂ ਪਿੱਛੇ।
ਉਹ ਤੋਂ ਪਿੱਛੇ। ਔਰ ਅਗਰ ਜੁਮੇ 'ਚ ਕੋਈ ਬੜੇ ਤੋਂ ਬੜਾ ਮੁਸਲਮਾਨ ਸਰਮਾਇਆਦਾਰ ਅਗਰ ਉਹ ਲੇਟ ਆਏਗਾ ਤੇ ਉਹਨੂੰ ਮੁਸਲਮਾਨਾਂ ਦੀ ਜੁੱਤੀਆਂ 'ਚ ਨਮਾਜ਼ ਪੜ੍ਹਨੀ ਪਏਗੀ।
ਬੇਸ਼ੱਕ।
ਇਸ ਦੀਨ 'ਚ ਕਿਸੇ ਨੂੰ ਕਿਸੇ ਦੇ ਉੱਤੇ ਚੌਧਰਾਹਟ ਹਾਸਲ ਨਹੀਂ।
ਬੇਸ਼ੱਕ।
ਉਹ ਜਿਹੜੇ ਆਪਣਿਆਂ ਦੀ ਚੌਧਰਾਹਟ ਬਰਦਾਸ਼ਤ ਨਹੀਂ ਕਰਦੇ, ਉਹ ਗੈਰਾਂ ਦੀ ਚੌਧਰਾਹਟ ਕਿੱਥੋਂ ਬਰਦਾਸ਼ਤ ਕਰਦੇ?
ਨਹੀਂ ਕਰ ਸਕਦੇ।
ਤੇ ਇਸ ਲਈ ਆਪਾਂ ਵਧੀਏ ਅੱਗੇ, ਮੁਹੱਬਤ ਦਾ ਹੱਥ ਵਧਾਈਏ। ਇਹ ਪੰਜਾਬ ਪੂਰੇ ਭਾਰਤ ਲਈ ਨਮੂਨਾ ਹੈ। ਇਹ ਪੰਜਾਬ ਇੱਕ ਗੁਲਦਸਤਾ ਹੈ ਭਾਰਤ ਦਾ। ਅੱਜ ਬਹੁਤ ਸਾਰੇ ਲੋਕ ਇਸ ਇੰਤਜ਼ਾਰ 'ਚ ਸੀ ਕਿ ਪਤਾ ਨਹੀਂ ਸ਼ਾਹੀ ਇਮਾਮ ਸਾਹਿਬ ਨੇ ਕਿਹੜਾ ਐਲਾਨ ਕਰਨਾ, ਕੀ ਕਹਿਣਾ ਹੈ। ਉਹ ਅਸੀਂ ਪੰਜਾਬ ਦੇ ਰਖਵਾਲੇ ਹਾਂ, ਪੰਜਾਬ ਨੂੰ ਜੋੜਨ ਆਏ ਹਾਂ। ਪੰਜਾਬ ਦੀ ਤਰੱਕੀ 'ਚ ਸਾਡਾ ਖੂਨ ਸ਼ਾਮਲ ਹੈ। ਮੁਲਕ ਦੀ ਆਜ਼ਾਦੀ 'ਚ ਅਸੀਂ ਜੇਲ੍ਹਾਂ ਕੱਟੀਆਂ, ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਰਿਵਾਰ ਨੂੰ ਆਪਣੇ ਘਰ 'ਚ ਰੱਖਿਆ, ਅਸੀਂ ਸੁਭਾਸ਼ ਚੰਦਰ ਬੋਸ ਦਾ ਸਾਥ ਨਿਭਾਇਆ, ਅਸੀਂ ਮਾਸਟਰ ਤਾਰਾ ਸਿੰਘ ਪੰਥ ਰਤਨ ਦੇ ਨਾਲ ਜੇਲ੍ਹਾਂ 'ਚ ਗਏ ਹਾਂ, ਅਸੀਂ ਪੰਜਾਬ ਕੇਸਰੀ ਲਾਲਾ ਲਾਜਪਤ ਰਾਏ ਦੇ ਮੋਢੇ ਨਾਲ ਮੋਢਾ ਖਾ ਕੇ ਲਾਠੀਆਂ ਖਾਧੀਆਂ। ਆਪਣਾ ਭੁਲੇਖਾ ਕੱਢ ਦਿਓ, ਅਸੀਂ ਪੰਜਾਬ 'ਚ ਅੱਜ ਵੀ ਅਮਨ ਨੂੰ ਕਾਇਮ ਰੱਖਾਂਗੇ, ਕੱਲ੍ਹ ਵੀ ਅਮਨ ਨੂੰ ਕਾਇਮ ਰੱਖਾਂਗੇ, ਕਿਸੇ ਦੀ ਬਦਮਾਸ਼ੀ ਚੱਲਣ।